ਦੀ ਕਣਕ ਦੀ ਫਸਲ ਦੀ ਪੰਜਾਬ ਦੇ ਵਿੱਚ ਇਸ ਵਾਰ ਕਣਕ ਦੀ ਬੰਪਰ ਫਸਲ ਹੋਣ ਦਾ ਅਨੁਮਾਨ ਹੈ। ਪ੍ਰਤੀ ਏਕੜ ਝਾੜ ਦੇ ਵਿੱਚ ਚਾਰ ਤੋਂ ਪੰਜ ਕੁਇੰਟਲ ਦਾ ਵਾਧਾ ਹੋਇਆ ਹੈ। ਪਿਛਲੇ ਸਾਲ ਦੇ ਮੁਕਾਬਲੇ ਕਣਕ ਦਾ ਝਾੜ ਵਧਿਆ ਹੈ। ਪਿਛਲੇ ਸਾਲ ਇੱਕੀ ਬਾਈ ਕੁਇੰਟਲ ਸੀ ਪ੍ਰਤੀ ਪ੍ਰਤੀ ਏਕੜ ਝਾੜ ਤੇ ਇਸ ਵਾਰ ਕਣਕ ਦਾ ਝਾੜ ਪੱਚੀ ਤੋਂ ਛੱਬੀ ਕੁਇੰਟਲ ਨਿਕਲ ਰਿਹਾ ਹੈ। ਇੱਕੋ ਦਿਨ ਦੇ ਵਿੱਚ ਖਰੀਦ ਕੇਂਦਰਾਂ ਤੇ ਪਹੁੰਚੀ ਹੈ ਦੋ ਦਸ਼ਮਲਵ ਬੱਤੀ ਲੱਖ ਟਨ ਕਣਕ। ਹੁਣ ਤੱਕ ਮੰਡੀਆਂ ਦੇ ਵਿੱਚ ਚਾਰ ਦਸ਼ਮਲਵ ਉਨਾਹਠ ਲੱਖ ਟਨ ਕਣਕ ਦੀ ਆਮਦ ਹੋ ਚੁੱਕੀ ਹੈ। ਅਗਲੇ ਦਿਨਾਂ ਦੇ ਵਿੱਚ ਰੋਜ਼ਾਨਾ ਮੰਡੀਆਂ ਦੇ ਵਿੱਚ ਅੱਠ ਤੋਂ ਦਸ ਲੱਖ ਟਨ ਦਸ ਲੱਖ ਤੱਕ ਟਨ ਦਸ ਲੱਖ ਟਨ ਕਣਕ ਪਹੁੰਚ ਸਕਦੀ ਹੈ। ਇਸ ਵਾਰ ਕਣਕ ਦਾ ਸੀਜ਼ਨ ਸਭ ਤੋਂ ਛੋਟਾ ਰਹਿਣ ਦੀ ਸੰਭਾਵਨਾ ਹੈ। ਕਣਕ ਦੀ ਖਰੀਦ ਦਾ ਕੰਮ ਪੰਜ ਮਈ ਤੱਕ ਮੁਕੰਮਲ ਹੋ ਸਕਦਾ ਹੈ। ਕੇਂਦਰ ਨੇ ਕਣਕ ਦਾ ਖਰੀਦ ਸੀਜ਼ਨ ਇਕੱਤੀ ਮਈ ਤੋਂ ਘਟਾ ਕੇ ਪੰਦਰਾਂ ਮਈ ਕਰ ਦਿੱਤਾ ਹੈ। ਆ ਤਾਂ ਬਿਲਕੁਲ ਕਿਸਾਨਾਂ ਦੇ ਨਾਲ ਜੁੜੀ ਵੱਡੀ ਤੇ ਅਹਿਮ ਖਬਰ ਹੈ। ਆ ਜੇਕਰ ਝਾੜ ਨਿਕਲਦਾ ਤਾਂ ਸੁਭਾਵਿਕ ਹੈ ਫਿਰ ਕਿਸਾਨਾਂ ਦੇ ਚਿਹਰੇ ਵੀ ਖਿੜ ਜਾਂਦੇ, ਆਮਦਨੀ ਦੇ ਵਿੱਚ ਹੀ ਥੋੜਾ ਪਹਿਲਾਂ ਦੇ ਮੁਕਾਬਲੇ ਵਾਧਾ ਹੋ ਜਾਂਦਾ। ਤਾਂ ਪੰਜਾਬ ਦੇ ਵਿੱਚ ਇਸ ਵਾਰ ਕਣਕ ਦੀ ਬੰਪਰ ਫਸਲ ਹੋਣ ਦਾ ਜੋ ਕਿ ਅਨੁਮਾਨ ਹੈ, ਕਿਉਂਕਿ ਪ੍ਰਤੀ ਏਕੜ ਝਾੜ ਦੀ ਗੱਲ ਕਰੀਏ ਤਾਂ ਚਾਰ ਤੋਂ ਪੰਜ ਕੁਇੰਟਲ ਦਾ ਪਿਛਲੇ ਸੀਜ਼ਨ ਦੇ ਮੁਕਾਬਲੇ ਵਾਧਾ ਹੋਇਆ। ਪਿਛਲੇ ਸਾਲ ਦੇ ਮੁਕਾਬਲੇ ਕਣਕ ਦਾ ਝਾੜ ਵਧਿਆ ਹੈ। ਪਿਛਲੇ ਸਾਲ ਇੱਕੀ ਤੋਂ ਬਾਈ ਕੁਇੰਟਲ ਸੀ ਪ੍ਰਤੀ ਏਕੜ ਦਾ ਝਾੜ ਤੇ ਇਸ ਵਾਰ ਜੇਕਰ ਗੱਲ ਕੀਤੀ ਜਾਵੇ ਤਾਂ ਕਣਕ ਦਾ ਝਾੜ ਪੱਚੀ ਤੋਂ ਛੱਬੀ ਕੁਇੰਟਲ ਪ੍ਰਤੀ ਏਕੜ ਨਿਕਲ ਰਿਹਾ ਤੇ ਇੱਕੋ ਦਿਨ ਦੇ ਵਿੱਚ ਖਰੀਦ ਕੇਂਦਰਾਂ ਤੇ ਦੋ ਦਸ਼ਮਲਵ ਬੱਤੀ ਲੱਖ ਟਨ ਕਣਕ ਪਹੁੰਚੀ ਹੈ। ਤਾਂ ਝਾੜ ਵਧਣ ਦੇ ਕਾਰਨ ਕਿਸਾਨਾਂ ਦੇ ਚਿਹਰੇ ਤੇ ਵੀ ਸਾਫ਼ ਤੌਰ ਤੇ ਖੁਸ਼ੀ ਨਜ਼ਰ ਆ ਰਹੀ ਹੈ। ਕਿਸਾਨਾਂ ਦੇ ਚਿਹਰੇ ਖਿੜੇ ਹੋਏ ਨਜ਼ਰ ਆ ਰਹੇ ਨੇ। ਰੁਖ ਕਰਾਂਗੇ ਅਗਲੀ ਖਬਰ ਦਾ। ਦਿੱਲੀ ਦੇ ਲక్ష్ਮੀ ਬਾਈ ਕਾਲਜ ਦਾ ਗੋਬਰ ਵਿਵਾਦ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਡੀਯੂ ਸਟੂਡੈਂਟ ਯੂਨੀਅਨ ਪ੍ਰਧਾਨ ਨੇ ਪ੍ਰਿੰਸੀਪਲ ਦੇ ਦਫ਼ਤਰ ਦੀਆਂ ਕੰਧਾਂ ਤੇ ਗੋਹਾ ਫੇਰ ਦਿੱਤਾ। ਪ੍ਰਿੰਸੀਪਲ ਦੇ ਦਫ਼ਤਰ ਤੇ ਵਾਸ਼ਰੂਮ ਦੇ ਵਿੱਚ ਗੋਬਰ ਲਗਾਇਆ ਗਿਆ। ਕਿਹਾ ਕਿ ਏਸੀ ਨੂੰ ਦਫ਼ਤਰ ਤੋਂ ਬਾਹਰ ਕੱਢੋ ਤੇ ਗੋਬਰ ਦੀ ਠੰਡ ਦਾ ਆਨੰਦ ਮਾਣੋ। ਵਾਈਸ ਪ੍ਰਿੰਸੀਪਲ ਦੇ ਨਾਲ ਵੀ ਬਹਿਸਦੇ ਹੋਏ ਨਜ਼ਰ ਆਏ ਵਿਦਿਆਰਥੀ। ਪਿਛਲੇ ਦਿਨੀ ਲక్ష్ਮੀ ਬਾਈ ਕਾਲਜ ਦੀ ਵੀਡੀਓ ਦਰਅਸਲ ਵਾਇਰਲ ਹੋਈ ਸੀ। ਕਲਾਸਾਂ ਨੂੰ ਠੰਡਾ ਰੱਖਣ ਦੇ ਨਾਮ ਤੇ ਕੰਧਾਂ ਤੇ ਤੇ ਮਿੱਟੀ ਤੇ ਗੋਬਰ ਲਗਾਏ ਗਏ ਸੀ। ਕਾਲਜ ਪ੍ਰਿੰਸੀਪਲ ਕੰਧਾਂ ਤੇ ਗੋਬਰ ਲਗਾਉਂਦੇ ਹੋਏ ਖੁਦ ਨਜ਼ਰ ਆਏ ਸਨ। ਕਾਲਜ ਦੇ ਵਿਦਿਆਰਥੀਆਂ ਨੇ ਇਸ ਤੇ ਸਖਤ ਇਤਰਾਜ਼ ਵੀ ਜਤਾਇਆ। ਵਿਦਿਆਰਥੀਆਂ ਦੇ ਮੁਤਾਬਿਕ ਗੋਬਰ ਦੀ ਗੰਧ ਕਰਕੇ ਕਲਾਸ ਦੇ ਵਿੱਚ ਬੈਠਣਾ ਵੀ ਮੁਸ਼ਕਲ ਹੋ ਗਿਆ ਤੇ ਵਿਰੋਧ ਦੇ ਵਿੱਚ ਵਿਦਿਆਰਥੀ ਯੂਨੀਅਨ ਨੇ ਪ੍ਰਿੰਸੀਪਲ ਦੇ ਦਫ਼ਤਰ ਦੇ ਵਿੱਚ ਗੋਬਰ ਲਗਾ ਦਿੱਤਾ। ਦੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਪਿਛਲੇ ਦਿਨੀ ਜੋ ਕਿ ਤਸਵੀਰਾਂ ਸਾਹਮਣੇ ਆਈਆਂ ਸਨ, ਜਦੋਂ ਕਲਾਸਾਂ ਨੂੰ ਠੰਡਾ ਰੱਖਣ ਦੇ ਨਾਮ ਤੇ ਕੰਧਾਂ ਤੇ ਪ੍ਰਿੰਸੀਪਲ ਦੇ ਵੱਲੋਂ ਮਿੱਟੀ ਤੇ ਗੋਬਰ ਲਗਾਇਆ ਜਾਂਦਾ ਹੈ, ਤਾਂ ਇਸੇ ਦਾ ਹੁਣ ਡੀਯੂ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਵਿਰੋਧ ਕੀਤਾ ਗਿਆ। ਪ੍ਰਿੰਸੀਪਲ ਦੇ ਦਫ਼ਤਰ ਦੀਆਂ ਕੰਧਾਂ ਤੇ ਉਸ ਦੇ ਵੱਲੋਂ ਗੋਹਾ ਫੇਰ ਦਿੱਤਾ ਗਿਆ।
मैम अभी नहीं है।
बहुत अच्छी बात है, क्यों नहीं है?
नहीं तो आप उनके एब्सेंस में तो मत उलझिए ना उनके ऑफिस में आप।
तो बच्चे के एब्सेंस के बिना ही क्लासरूम में गोबर लगाया गया, बच्चे तो नहीं थे वहां पे मौजूद।
क्लासरूम कॉलेज का है, आप।
कॉलेज के स्टूडेंट नहीं है, आप कॉलेज के अफसर।
क्यों नहीं हूं मैं कॉलेज का? मैं डुस्सू का प्रेसिडेंट हूँ। हमारी कुछ जिम्मेदारी।
लक्ष्मी मैम उसमें बताइए ना, आप क्लासरूम में जाइए, मैम आ जाएंगे, आप आ जाइएगा उसके बाद।
क्यों नहीं आएंगे? क्यों आए हम क्लासरूम में? जो अधिकार स्टूडेंट को है कि उसके मौजूदगी में क्लासरूम में गोबर लगना चाहिए था।
एक गोबर लगाया या नहीं लगाया आपको कैसे पता?
क्यों नहीं? वीडियो है सारे, हर उसमें हर प्लेटफॉर्म पे वीडियो है।
एक मिनट, उसमें ये तो नहीं लिखा ना गोबर लगा है?
क्यों नहीं लिखा हुआ? काव डंग लिखा उसमें, और कैसे लिखा जाएगा?
वो लिखने वाले लिख रहे हैं, इसका मतलब ये थोड़ी पाउडर है।
अरे मैम, आप अपनी बात से मुकरिए मत, दुनिया के सामने सर्वजगित हो चुका है।
एक मिनट, एक मिनट, एक मिनट, श्वेतांग को बुलाओ जरा।
वीसी साहब ने भी ये स्टेटमेंट दी है कि आप अपने जो है घर को लीपने का काम कीजिए पहले।
एक मिनट, देखिए, एक मिनट, एक मिनट, मैं प्रोफेसर लता शर्मा, वाइस प्रिंसिपल।
आपका परिचय मैडम?
सुनिए, जिसने रिसर्च प्रोजेक्ट लिया है,
तो मैडम मेरी आपसे हाथ जोड़ के रिक्वेस्ट है, मैडम अभी कॉलेज में ही थी, हमारे आने से पहले कहाँ चली गई?
सुनिए मेरी बात, वो तो बहुत पहले से प्रोग्राम में गई हुई है, अभी
कौन से प्रोग्राम
अभी गई है मैम,
एकदम से नहीं गई है,
अभी गई?
अभी गई है,
हमारे
अभी नहीं गई
अभी गई है,
स्टूडेंट बता रहे हैं,
है।
अभी गई है।
आपको कैसे पता है?
हमारे स्टूडेंट बता रहे हैं।
हमने देखा है, स्टूडेंट्स ने बताया।
दस बजे से तो मैं ही कॉलेज में हूँ।
अरे मैम आप आप मेरी बात सुनिए।
ऐसा सुनिए तो सही, एक मिनट मेरी बात सुनिए।
जो
आपने उससे बात किया
रिसर्च प्रोजेक्ट आप रिसर्च करनी है ना, अगर एक्सपेरिमेंट करना है, वीसी साहब ने भी ये स्टेटमेंट दी है, आप रिसर्च करनी है ना, अगर एक्सपेरिमेंट करना है।
तो कोटा के
नहीं नहीं नहीं, आप अपने घर पे कीजिए, आप अपने घर पे कीजिए, आप वो रिसर्च अपने घर पे कीजिए।
बाकी हर क्लासरूम में नहीं किया। देखिए एक मिनट, आप जिसने रिसर्च प्रोजेक्ट किया है, श्वेतांक कहाँ है भाई, बुलाओ मनराज, श्वेतांक और उनको बुलाइए ना आप।
आप जिस जिसको बुलाना चाहो आप बुलाओ।
सुनिए तो सही,
हम मैडम के आज रूम में जो रिसर्च उन्होंने करी है वो रिसर्च यहाँ भी लागू होनी चाहिए।
एक मिनट, तो यहाँ क्यों लागू होगी?
यहाँ होगी लागू, पूरी तरीके से लागू होगी।
श्वेतांक को बुलाओ ना।
बुला लो जिसको बुलाना है।
पानी पानी डाल।
ये पानी।
ਰੁਖ ਕਰਾਂਗੇ ਲੁਧਿਆਣਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ ਕਿ ਇੱਥੇ ਦੇ ਨਾਮੀ ਸਕੂਲ ਦੇ ਬਾਹਰ ਮਾਪਿਆਂ ਦੇ ਵੱਲੋਂ ਧਰਨਾ ਦਿੱਤਾ ਗਿਆ। ਫੀਸ ਵਾਧੇ ਦੇ ਖਿਲਾਫ ਬੀਸੀਐਮ ਸਕੂਲ ਦੇ ਬਾਹਰ ਮਾਪਿਆਂ ਨੇ ਧਰਨਾ ਦਿੱਤਾ ਹੈ। ਅੱਜ ਸਕੂਲ ਦੇ ਵਿੱਚ ਗਵਰਨਰ ਕਟਾਰੀਆ ਨੇ ਆਉਣਾ ਹੈ। ਪੁਲਿਸ ਮਾਪਿਆਂ ਨੂੰ ਸਮਝਾ ਕੇ ਧਰਨਾ ਹਟਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ। ਤਾਂ ਲੁਧਿਆਣਾ ਦੇ ਨਾਮੀ ਸਕੂਲ ਦੇ ਬਾਹਰ ਮਾਪਿਆਂ ਨੇ ਇਹ ਧਰਨਾ ਲਗਾ ਦਿੱਤਾ ਹੈ। ਫੀਸ ਵਾਧੇ ਦੇ ਖਿਲਾਫ ਦਰਅਸਲ ਬੀਸੀਐਮ ਸਕੂਲ ਦੇ ਬਾਹਰ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਦੂਜੇ ਪਾਸੇ ਸਕੂਲ ਦੇ ਵਿੱਚ ਪੰਜਾਬ ਦੇ ਗਵਰਨਰ ਗੁਲਾਬ ਗੁਲਾਬ ਚੰਦ ਕਟਾਰੀਆ ਪਹੁੰਚ ਰਹੇ ਨੇ, ਤਾਂ ਪੁਲਿਸ ਮਾਪਿਆਂ ਨੂੰ ਸਮਝਾ ਕੇ ਲਗਾਤਾਰ ਧਰਨਾ ਹਟਾਉਣ ਦੀ ਵੀ ਆ ਕੋਸ਼ਿਸ਼ ਕਰ ਰਹੀ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਲਗਾਤਾਰ ਬੱਚਿਆਂ ਦੇ ਮਾਪਿਆਂ ਨੂੰ ਪੁਲਿਸ ਦੇ ਵੱਲੋਂ ਆ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਧਰਨਾ ਇੱਥੋਂ ਹਟਾ ਲੈਣ, ਕਿਉਂਕਿ ਪੰਜਾਬ ਦੇ ਗਵਰਨਰ ਅੱਜ ਸਕੂਲ ਦੇ ਵਿੱਚ ਪਹੁੰਚ ਰਹੇ ਨੇ। ਦਰਅਸਲ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਆ ਫੀਸਾਂ ਦੇ ਵਿੱਚ ਵਾਧੇ ਦਾ ਵਿਰੋਧ ਕੀਤਾ ਜਾ ਰਿਹਾ ਤੇ ਇਸੇ ਹੀ ਵਾਧੇ ਦੇ ਖਿਲਾਫ ਬੀਸੀਐਮ ਸਕੂਲ ਦੇ ਬਾਹਰ ਮਾਪੇ ਧਰਨੇ ਤੇ ਬੈਠ ਬੈਠ ਗਏ ਨੇ। ਇਸ ਦੇ ਬਾਅਦ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਲਗਾਤਾਰ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਮਾਪਿਆਂ ਨੂੰ ਸਮਝਾਉਣ ਦੀ ਵੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਸਕੂਲ ਦੇ ਵਿੱਚ ਪੰਜਾਬ ਦੇ ਗਵਰਨਰ ਵੀ ਪਹੁੰਚ ਰਹੇ ਨੇ ਤੇ ਇਸ ਦੇ ਚੱਲਦਿਆਂ ਹੀ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚ ਕੇ ਆ ਧਰਨਾ ਖਤਮ ਕਰਨ ਦੀ ਜੋ ਕਿ ਇਹਨਾਂ ਮਾਪਿਆਂ ਨੂੰ ਅਪੀਲ ਵੀ ਕਰ ਰਹੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਜਿੰਦਰ ਜੁੜ ਚੁੱਕੇ ਨੇ। ਰਜਿੰਦਰ, ਕੀ ਕੋਈ ਜਾਣਕਾਰੀ ਕੀ ਅਜੇ ਵੀ ਧਰਨਾ ਜਾਰੀ ਹੈ? ਆ ਦੂਜੇ ਪਾਸੇ ਕਿਹੜੀ ਮੰਗ ਨੂੰ ਲੈ ਕੇ ਮਾਪਿਆਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅ, ਬਿਲਕੁਲ ਪਰਮਿੰਦਰ, ਦੱਸ ਦਈਏ ਕਿ ਲੁਧਿਆਣਾ ਦਾ ਬੀਸੀਐਮ ਸਕੂਲ ਆ ਔਰ ਬੀਸੀਐਮ ਸਕੂਲ ਦੇ ਵਿੱਚ ਅੱਜ ਪੰਜਾਬ ਦੇ ਗਵਰਨਰ ਦੇ ਵੱਲੋਂ ਜਿਹੜੀ ਆ ਉਹ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਜਾਣੀ ਆ। ਪਰ ਇਸ ਦੇ ਚੱਲਦਿਆਂ ਹੀ ਜਦੋਂ ਮਾਪਿਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇੱਥੇ ਵੀਆਈਪੀ ਗੈਸਟ ਜਿਹੜੇ ਆ ਆਉਣਗੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਸਕੂਲ ਦੇ ਬਾਹਰ ਧਰਨਾ ਦੇ ਦਿੱਤਾ ਗਿਆ ਔਰ ਇਹ ਧਰਨਾ ਫੀਸਾਂ ਦੇ ਵਾਧੇ ਨੂੰ ਲੈ ਕੇ ਜਿਹੜਾ ਦਿੱਤਾ ਗਿਆ ਔਰ ਕਿਹਾ ਜਾ ਰਿਹਾ ਕਿ ਪੱਚੀ ਤੋਂ ਅਠਾਈ ਪਰਸੈਂਟ ਜਿਹੜਾ ਫੀਸਾਂ ਦੇ ਵਿੱਚ ਆ ਵਾਧਾ ਕੀਤਾ ਗਿਆ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਸੀ ਕਿ ਅੱਠ ਪਰਸੈਂਟ ਫੀਸਾਂ ਦੇ ਵਿੱਚ ਜਿਹੜਾ ਵਾਧਾ ਕੀਤਾ ਜਾ ਸਕਦਾ, ਪਰ ਉਸ ਦੇ ਲਈ ਵੀ ਸਕੂਲ ਨੂੰ ਆਪਣਾ ਵੇਰਵਾ ਜਿਹੜਾ ਉਹ ਦੇਣਾ ਲਾਜ਼ਮੀ ਰਹੇਗਾ।
ਹੂੰ
ਪਰ ਇਹ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਪੱਚੀ ਤੋਂ ਅਠਾਈ ਪਰਸੈਂਟ ਜਦੋਂ ਵਾਧੇ ਦੀ ਗੱਲ ਸਾਹਮਣੇ ਆਈ ਤਾਂ ਮਾਪਿਆਂ ਨੇ ਜਿਹੜਾ ਧਰਨਾ ਦਿੱਤਾ ਔਰ ਮੌਕੇ ਤੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਪਹੁੰਚੇ ਨੇ ਔਰ ਉਹਨਾਂ ਨੇ ਭਰੋਸਾ ਦਿੱਤਾ। ਹਾਲਾਂਕਿ ਮਾਪਿਆਂ ਦੇ ਨਾਲ ਜਿਹੜੀ ਇੱਕ ਤਾਲਮੇਲ ਕਮੇਟੀ ਬਣਾ ਕੇ ਜਿਹੜੀ ਮੈਨੇਜਮੈਂਟ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਔਰ ਫਿਲਹਾਲ ਦੇ ਲਈ ਇਹ ਕਿਹਾ ਜਾ ਸਕਦਾ ਕਿ ਧਰਨਾ ਜਿਹੜਾ ਖਤਮ ਕਰਵਾ ਦਿੱਤਾ ਗਿਆ, ਲੇਕਿਨ ਅਗਰ ਫੀਸਾਂ ਦੇ ਵਿੱਚ ਕੋਈ ਕਟੌਤੀ ਨਾ ਕੀਤੀ ਗਈ ਤਾਂ ਮਾਪਿਆਂ ਦਾ ਜਿਹੜਾ ਪ੍ਰਦਰਸ਼ਨ ਆ ਉਹ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਜੀ।
ਹਾਂ ਠੀਕ ਹੈ ਜਿੰਦਰ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤੇ ਇਹ ਵੀ ਵੱਡੀ ਅਪਡੇਟ ਹੈ ਕਿ ਭਰੋਸੇ ਦੇ ਬਾਅਦ ਮਾਪਿਆਂ ਦੇ ਵੱਲੋਂ ਆਪਣਾ ਧਰਨਾ ਖਤਮ ਕਰ ਦਿੱਤਾ ਗਿਆ। ਦਰਅਸਲ ਫੀਸ ਵਾਧੇ ਦੇ ਖਿਲਾਫ ਬੀਸੀਐਮ ਸਕੂਲ ਦੇ ਬਾਹਰ ਮਾਪਿਆਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ। ਅਗਲੀ ਖਬਰ ਆਮ ਜਨਤਾ ਦੀ ਸਹੂਲਤ ਦੇ ਨਾਲ ਜੁੜੀ ਹੋਈ ਹੈ। ਹੁਣ ਟ੍ਰੇਨ ਦੇ ਵਿੱਚ ਵੀ ਏਟੀਐਮ ਦੀ ਸਹੂਲਤ ਮਿਲੇਗੀ। ਮੁੰਬਈ ਮਨਮਾੜ ਪੰਚਵਟੀ ਐਕਸਪ੍ਰੈਸ ਦੇ ਏਸੀ ਕੋਚ ਦੇ ਵਿੱਚ ਏਟੀਐਮ ਲਗਾ ਦਿੱਤਾ ਗਿਆ ਹੈ। ਭਾਰਤੀ ਰੇਲਵੇ ਨੇ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਇਸ ਦੀ ਸ਼ੁਰੂਆਤ ਕੀਤੀ ਹੈ। ਦੇਸ਼ ਦੇ ਵਿੱਚ ਪਹਿਲੀ ਵਾਰ ਕਿਸੇ ਟ੍ਰੇਨ ਦੇ ਵਿੱਚ ਏਟੀਐਮ ਲਗਾਇਆ ਗਿਆ। ਸਫ਼ਰ ਦੇ ਦੌਰਾਨ ਯਾਤਰੀਆਂ ਨੂੰ ਕੈਸ਼ ਦੀ ਦਿੱਕਤ ਨਹੀਂ ਆਵੇਗੀ। ਬੈਂਕ ਆਫ ਮਹਾਰਾਸ਼ਟਰ ਦੇ ਵੱਲੋਂ ਇਹ ਏਟੀਐਮ ਲਗਾਇਆ ਗਿਆ। ਟ੍ਰਾਇਲ ਸਫਲ ਹੋਣ ਤੇ ਇਸ ਦੇ ਵਿਸਥਾਰ ਤੇ ਵੀ ਚਰਚਾ ਹੋਵੇਗੀ, ਕਿਉਂਕਿ ਜੇ ਟ੍ਰਾਇਲ ਸਫਲ ਹੁੰਦਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਏਸੀ ਹੋਰ ਜਿਹੜੀਆਂ ਕਿ ਟ੍ਰੇਨਾਂ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਏਟੀਐਮ ਏਟੀਐਮ ਲਗਾਇਆ ਜਾ ਸਕੇਗਾ, ਕਿਉਂਕਿ ਲੋਕਾਂ ਦੇ ਨਾਲ ਜੁੜੀ ਬਹੁਤ ਵੱਡੀ ਸਹੂਲਤ ਹੈ ਕਿ ਜੇਕਰ ਕੋਈ ਸਫ਼ਰ ਕਰ ਰਿਹਾ, ਲੰਬਾ ਸਫ਼ਰ ਕਰ ਰਿਹਾ ਟ੍ਰੇਨ ਦੇ ਵਿੱਚ, ਤਾਂ ਹੁਣ ਤੁਸੀਂ ਟ੍ਰੇਨ ਦੇ ਵਿੱਚੋਂ ਹੀ ਏਟੀਐਮ ਦੇ ਜ਼ਰੀਏ ਪੈਸੇ ਕਢਵਾ ਸਕੋਗੇ। ਦਰਅਸਲ ਫਿਲਹਾਲ ਜੋ ਸ਼ੁਰੂਆਤ ਹੋਈ ਹੈ, ਮੁੰਬਈ ਮਨਮਾੜ ਪੰਚਵਟੀ ਐਕਸਪ੍ਰੈਸ ਦੇ ਏਸੀ ਕੋਚ ਦੇ ਵਿੱਚ ਏਟੀਐਮ ਲਗਾਇਆ ਗਿਆ। ਭਾਰਤੀ ਰੇਲਵੇ ਨੇ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਫਿਲਹਾਲ ਇਸ ਦੀ ਸ਼ੁਰੂਆਤ ਕੀਤੀ ਹੈ। ਤਾਂ ਇਸ ਦੇ ਨਾਲ ਹੀ ਦੇਸ਼ ਦੇ ਵਿੱਚ ਪਹਿਲੀ ਵਾਰ ਅਜਿਹੀ ਸ਼ੁਰੂਆਤ ਹੋਈ ਹੈ, ਕਿਸੇ ਟ੍ਰੇਨ ਦੇ ਵਿੱਚ ਏਟੀਐਮ ਲਗਾਇਆ ਗਿਆ। ਰੁਖ ਕਰਾਂਗੇ ਅਗਲੀ ਖਬਰ ਦਾ। ਰੇਪ ਕੇਸ ਦੇ ਵਿੱਚ ਇਲਾਹਾਬਾਦ ਹਾਈ ਕੋਰਟ ਦੇ ਵੱਲੋਂ ਟਿੱਪਣੀ ਤੋਂ ਸੁਪਰੀਮ ਕੋਰਟ ਖਫਾ ਹੈ। ਇਲਾਹਾਬਾਦ ਹਾਈ ਕੋਰਟ ਨੇ ਕਿਹਾ ਸੀ ਕਿ ਪੀੜਤਾ ਨੇ ਖੁਦ ਮੁਸੀਬਤ ਨੂੰ ਸੱਦਾ ਦਿੱਤਾ ਹੈ। ਇਲਾਹਾਬਾਦ ਹਾਈ ਕੋਰਟ ਨੇ ਟਿੱਪਣੀ ਕਰਦਿਆਂ ਜਬਰ ਜਨਾਹ ਦੇ ਮੁਲਜ਼ਮ ਨੂੰ ਜ਼ਮਾਨਤ ਦੇ ਦਿੱਤੀ ਸੀ। ਸੁਪਰੀਮ ਕੋਰਟ ਨੇ ਟਿੱਪਣੀ ਤੇ ਸਖਤ ਇਤਰਾਜ਼ ਜਤਾਇਆ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਜ਼ਮਾਨਤ ਦੀ ਪਟੀਸ਼ਨ ਦੇ ਦੌਰਾਨ ਅਜਿਹੀ ਟਿੱਪਣੀ ਕਿਉਂ ਕੀਤੀ ਗਈ ਹੈ? ਅਜਿਹੀਆਂ ਟਿੱਪਣੀਆਂ ਕਰਦੇ ਹੋਏ ਜੱਜਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਦਰਅਸਲ ਇਲਾਹਾਬਾਦ ਹਾਈ ਕੋਰਟ ਨੇ ਜਬਰ ਜਨਾਹ ਦੇ ਮੁਲਜ਼ਮ ਨੂੰ ਜ਼ਮਾਨਤ ਦਿੰਦਿਆਂ ਟਿੱਪਣੀ ਕੀਤੀ ਸੀ ਕਿ ਪੀੜਤਾ ਨੇ ਸ਼ਰਾਬ ਪੀ ਕੇ ਮੁਲਜ਼ਮ ਦੇ ਘਰ ਜਾਣ ਦੇ ਲਈ ਸਹਿਮਤ ਹੋ ਕੇ ਖੁਦ ਹੀ ਮੁਸੀਬਤ ਨੂੰ ਸੱਦਾ ਦਿੱਤਾ। ਇਹ ਟਿੱਪਣੀ ਕਰਦੇ ਹੋਏ ਮੁਲਜ਼ਮ ਨੂੰ ਜ਼ਮਾਨਤ ਦੇ ਦਿੱਤੀ ਗਈ ਸੀ। ਤਾਂ ਆਖਰਕਾਰ ਸੁਪਰੀਮ ਕੋਰਟ ਇਸ ਟਿੱਪਣੀ ਤੋਂ ਖਫਾ ਹੈ।
ਸੁਪਰੀਮ ਕੋਰਟ ਨੇ ਟਿੱਪਣੀ ਤੇ ਸਖਤ ਇਤਰਾਜ਼ ਜਤਾਉਂਦਿਆਂ ਹੋਇਆਂ ਕਿਹਾ ਕਿ ਜ਼ਮਾਨਤ ਦੀ ਪਟੀਸ਼ਨ ਦੇ ਦੌਰਾਨ ਅਜਿਹੀ ਟਿੱਪਣੀ ਕਿਉਂ ਕੀਤੀ ਗਈ, ਇਸ ਨੂੰ ਲੈ ਕੇ ਸਵਾਲ ਕੀਤਾ ਗਿਆ। ਨਾਲ ਕਿਹਾ ਗਿਆ ਕਿ ਅਜਿਹੀਆਂ ਟਿੱਪਣੀਆਂ ਕਰਦੇ ਹੋਏ ਜੱਜਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ।